ਬਾਦਲ ਸਾਹਿਬ ਨੂੰ ਚਮਚਿਆਂ ਨੇ ਥੱਲੇ ਲਾਇਆ ਏ, ਚਮਚਿਆਂ ਨੇ। ਨਾ ਕਿ ਬਾਦਲ ਮਾੜਾ ਨਹੀਂ ਸੀ, ਪ੍ਰਕਾਸ਼ ਸਿੰਘ ਬਾਦਲ ਦੇਵਤਾ ਸੀ, ਪਰ ਹੌਲੀ ਹੌਲੀ ਚਲੋ ਜਿਵੇਂ ਸਿਸਟਮ ਦੇ ਨਾਲ ਜੋ ਵੀ ਮੱਤ ਤੇ ਖਾਲਸਾ ਰਾਜ ਨਹੀਂ ਹੈਗਾ, ਹਿੰਦੂ ਵੀ ਖਾਲਸਾ ਰਾਜ, ਕਿਉਂਕਿ ਖਾਲਸੇ ਤੋਂ ਭਾਵ ਦੁਖੀ ਦੀ ਗੱਲ ਸੁਣਨੀ, ਦੁਖਿਆਰੇ ਦੀ ਸੁਣਵਾਈ ਕਰਨੀ, ਅਸੀਂ ਭੈਣਾਂ ਭਰਾ ਰਲ ਕੇ ਚੱਲਣਾ ਹੈ।
ਸੁਣਵਾਈ।
ਹਿੰਦੂ ਚ ਵੀ ਖੂਨ ਉਹੀ ਹੈ, ਸਿੱਖ ਚ ਵੀ ਖੂਨ ਉਹੀ ਹੈ, ਮੁਸਲਮਾਨ ਚ ਵੀ ਖੂਨ ਉਹੀ ਹੈ, ਈਸਾਈ ਚ ਵੀ ਖੂਨ ਉਹੀ ਹੈ, ਪਰ ਸਾਡੀਆਂ ਦੁਕਾਨਾਂ ਪੈ ਗਈਆਂ ਨੇ। ਵੇਖੋ ਯਾਰੋ, ਅੱਜ ਅਸੀਂ ਜਿਹੜਾ ਅੱਗੇ ਬਦਲਾਅ ਆਮ ਆਦਮੀ ਸੀ, ਭਗਵੰਤ ਮਾਨ ਚਲੋ ਚੰਗਾ ਆ, ਪਰ ਉਹਨੂੰ ਹੁਣ ਸਾਨੂੰ ਨਹੀਂ ਪਤਾ, ਖਬਰਾਂ ਸੁਣ ਰਹੇ ਹਾਂ ਕਿ ਕਰਿੰਦਿਆਂ ਨੇ ਉਹਦੀ ਪਿੱਠ ਲਾ ਰਹੇ ਨੇ ਕਰਿੰਦੇ। ਉਹ ਰੋਂਗਟੇ ਖੜੇ ਹੋਣਗੇ ਕਿ ਸੱਚ ਕੀ ਹੈ। ਲੋਕ ਸੱਚ ਨੂੰ ਦਬਣਾ ਚਾਹੁੰਦੇ ਨੇ, ਜਿਹੜਾ ਕੋਈ ਕੰਮ ਕਰ ਲੈਂਦਾ ਉਹਦਾ ਪੈਸਾ ਖਾ ਜਾਂਦੇ ਨੇ। ਇਸ ਕਰਕੇ ਅਸੀਂ ਬਾਈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਸ਼ਮੀਰ ਸਿੰਘ।
ਕੀ ਕਹਿਣਾ ਚਾਹੋਗੇ, ਇਹ ਜਿਹੜੀ ਛੱਪੜ ਦੇ ਪਾਣੀ ਨਾਲ ਫਸਲ ਡੁੱਬੀ ਹੈ ਤੁਹਾਡੀ, ਕਿੰਨੇ ਚਿਰ ਤੋਂ ਡੁੱਬ ਰਹੀ ਹੈ?
ਪਹਿਲੀ ਗੱਲ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਕਿ ਅੱਜ ਤੱਕ 30 ਸਾਲ ਹੋ ਗਏ ਨੇ ਔਰ ਗੱਲ ਕਰੀਏ 15 ਸਾਲਾਂ ਤੋਂ ਕਿ ਮੈਂ ਜੋ ਪੱਤਰਕਾਰ ਮੀਡੀਆ ਵਾਲੇ ਕਹਿ ਲਈਏ, ਅਜੇ ਤੱਕ ਮੇਰੀ ਕਿਸੇ ਨੇ ਸਾਰ ਨਹੀਂ ਲਈ। ਪਰ ਮੈਂ ਤੁਹਾਨੂੰ ਇੱਕ ਰੱਬ ਦਾ ਰੂਪ ਮੰਨਦਾ, ਇੱਕ ਦੇਵਤਾ ਮੰਨਦਾ ਕਿ ਤੁਸੀਂ ਜਿਹੜਾ ਇੱਕ ਵਾਰੀ ਬਾਹਰ ਇੰਟਰਵਿਊ ਲੈਣ ਗਏ ਸੀ ਜਦੋਂ ਡੋਬਾ ਆਇਆ ਸੀ, ਔਰ ਤੁਸੀਂ ਮੈਨੂੰ ਉੱਥੇ ਜਲਾਲਾਬਾਦ ਆਪਣਾ ਇਕੱਠ ਸੀਗਾ ਤੇ ਪੁੱਛਿਆ ਵੀ ਕੀ ਗੱਲ, ਉਹ 4 ਕਨਾਲਾਂ ਜ਼ਮੀਨ ਕਿਹਦੀ ਹੈ ਯਾਰ, ਉਹ ਜਦੋਂ ਵੇਖੀ ਤਾਂ ਡੁੱਬੀ ਹੁੰਦੀ ਹੈ। ਤੁਸੀਂ ਮੈਨੂੰ ਪੁੱਛਿਆ ਸੀ ਨਾ, ਪਰ ਉਹ ਕਾਰਨ ਕੀ, ਇੱਕ ਰੱਬ ਜਿਹੜਾ ਉਹ ਜਰੀਆ ਬਣਦਾ ਆ। ਤੁਸੀਂ ਅੱਜ ਆ ਕੇ, ਮੈਂ ਤੁਹਾਨੂੰ ਉੱਥੇ ਦੱਸਿਆ, ਤੁਸੀਂ ਅੱਜ ਆ ਕੇ ਜਿੰਨਾ ਸਾਡੀ ਸਾਰ ਲਈ। ਜੀ। ਠੀਕ ਹੈ, ਆਪਣੀ ਗੱਲਬਾਤ ਹੋਈ ਸੀਗੀ। ਜੀ। ਪਰ ਜਿਹੜੇ ਮੀਡੀਆ ਵਾਲੇ ਨੂੰ ਪੁੱਛੀਦਾ, ਉਹ ਪਹਿਲਾਂ ਤਾਂ ਕੋਈ ਪੈਸੇ ਮੰਗਦੇ ਨੇ ਔਰ ਕੋਈ ਰਿਸਕ ਨਹੀਂ ਲੈਂਦਾ। ਪਰ ਮੈਂ ਤੁਹਾਨੂੰ ਇੱਕ ਦੇਵਤਾ ਮੰਨਦਾ ਔਰ ਜਿਹੜਾ ਤੁਹਾਡਾ ਚੈਨਲ ਹੈ, ਮੈਂ ਸਾਰੇ ਸਰੋਤਿਆਂ ਨੂੰ ਔਰ ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਬਾਹਰ ਦੀਆਂ ਸਟੇਟਾਂ ਤੱਕ ਵੀ ਤੁਹਾਡੇ ਚੈਨਲ ਦੀ ਮੈਂ ਜਿਹੜੀ ਪੂਰੀ ਗਰੋਥ ਕਰਵਾਵਾਂਗਾ ਔਰ ਸੱਚਾਈ ਕਰਾਂਗੇ ਕਿ ਅੱਜ ਤੁਸੀਂ ਗਰੀਬਾਂ ਦੀ ਸਾਡੀ ਸਾਰ ਲੈਣ ਵਾਸਤੇ, ਅਸੀਂ ਰੱਬ ਦੇ ਪਿਆਰ ਵਿੱਚ ਗਰੀਬ ਨਹੀਂ ਹੈ, ਪਰ ਦੁਨੀਆ ਜਿਹੜੀ ਸਮਝੀ ਕਿ ਇਹ ਗਰੀਬ ਨੇ। ਅੱਜ ਸਾਡੀ ਫਸਲ ਜਿਹੜੀ ਸਾਡੇ ਪਾਪਾ ਜੀ ਨੇ ਆਹ ਮੰਡੀ ਬਣੀ ਨੂੰ ਲਗਭਗ 30 ਸਾਲ ਹੋ ਚੱਲੇ ਨੇ, ਇਹਨਾਂ ਦੇ ਸਾਈਨ ਕੀਤੇ ਹੋਏ ਨੇ ਔਰ ਲੋਕਾਂ ਦੀ ਸੇਵਾ ਦੀ ਖਾਤਰ ਕਿ ਜ਼ਿਮੀਂਦਾਰ ਬਾਹਰ ਨਾ ਜਾਣ, ਇੱਥੇ ਬੱਚੇ ਲੱਗਣਗੇ, ਸਰਕਾਰਾਂ ਸਾਨੂੰ ਕੋਈ ਕਾਰੋਬਾਰ ਦੇਣਗੀਆਂ। ਪਰ ਸਾਡਾ ਜਿਹੜਾ ਸਿਸਟਮ ਹੈ, ਜੋ ਇਹ ਸਾਡਾ ਸਤਿਆਨਾਸ਼ ਕਿਉਂ ਹੋਇਆ ਹੈ ਕਿ ਇਹ ਛੱਪੜ ਦੇ ਨਾਲ ਜ਼ਮੀਨ ਔਰ ਸਾਡੇ ਜਿਹੜੇ ਮੇਰੇ ਚਾਚੇ ਨੇ ਨਾ, ਸਾਡੇ ਤਬਾਦਲਾ ਕਰਕੇ ਤੇ ਇੱਥੇ ਘੱਟੋ ਘੱਟ 50 ਸਾਲ ਤੋਂ, ਮੇਰੀ ਉਮਰ ਹੋ ਗਈ 45 ਸਾਲ ਦੀ, 50 ਸਾਲਾਂ ਤੋਂ ਜ਼ਮੀਨ ਪਾਪਾ ਜੀ ਕੋਲੇ, ਮਿਹਨਤ ਕਰਦੇ ਨੇ ਔਰ ਜਦੋਂ ਫਸਲ ਚੁੱਕਣ ਤੇ ਆਉਂਦੇ ਨੇ ਉਦੋਂ ਡੁੱਬ ਜਾਂਦੀ, ਬਾਰਿਸ਼ ਪੈਂਦੀ, ਪਿੰਡ ਦਾ ਸਾਰਾ ਵਿਕਾਸ ਜਿਹੜਾ ਉਹ ਇੱਥੇ, ਇਹ ਸਾਰਾ ਨਿਕਾਸ ਇੱਥੇ ਆਉਂਦਾ ਹੈ।
ਜੀ।
ਔਰ ਜਦੋਂ ਵੀ ਫਿਰ ਵੀ ਇਹਨਾਂ ਦਾ ਧੰਨ ਜਿਹੜਾ ਹੈ, ਕਿਉਂਕਿ ਅਸੀਂ ਤੇ ਛੋਟੇ ਸੀ, ਪਰ ਇਹ ਮਿਹਨਤ ਕਰਦੇ ਕਰਦੇ, ਹਾਰਡ ਮਿਹਨਤ ਕਰਦੇ, ਹਾਰਡ ਮਿਹਨਤ, ਇਹਨਾਂ ਨੇ ਪਰਵਾਹ ਨਹੀਂ ਸਮਝੀ। ਅੱਜ ਵੀਰ ਜੀ ਸਾਡੀ ਜ਼ਮੀਨ ਵੀ ਗਹਿਣੇ ਪਈ ਹੈ ਇਸ ਤੁਹਾਡੇ ਦੀ ਖਾਤਰ। ਅਸੀਂ ਅਮੀਰ ਹਾਂ, ਕਰੋੜਪਤੀ ਹਾਂ, ਪਰ ਜੇਕਰ ਸਾਡਾ ਕੋਈ ਸਰਕਾਰ, ਕੋਈ ਪੰਚਾਇਤ ਕੋਈ ਹੱਲ ਕਰਦੀ, ਔਰ ਲੋਕਾਂ ਨੂੰ ਪਤਾ ਵੀ ਹੈ, ਪਿੰਡ ਦਿਆਂ ਨੂੰ ਵੀ, ਐਮਐਲਏ ਨੂੰ ਵੀ ਪਤਾ ਹੁੰਦਾ, ਵੇਖਦੇ ਨੇ।
ਪਰ ਕੋਈ ਸੁਣਵਾਈ ਨਹੀਂ ਕਰਦਾ, ਕਿਉਂਕਿ ਜਿਹੜੇ ਵੋਟਾਂ ਪਵਾ ਕੇ ਸਾਡੇ ਵਰਗਿਆਂ ਨੂੰ ਕਹਿ ਕੇ ਵੀ ਆਪਾਂ ਵੋਟਾਂ ਪਾਣੀਆਂ ਨੇ, ਉਹਤੋਂ ਬਾਅਦ ਆਗੂ ਕਰ ਬਣ ਜਾਂਦੇ ਨੇ, ਕੋਈ ਸੁਣਵਾਈ ਨਹੀਂ ਕਰਦੇ। ਠੀਕ ਹੈ, ਪਰ ਅੱਜ ਜਿਹੜਾ ਮਜਬੂਰ ਹੋ ਕੇ ਮੈਂ ਤੁਹਾਡਾ ਧੰਨਵਾਦ ਕਰਨਾ Fazilka 24 ਚੈਨਲ ਦਾ ਕਿ ਜਿਨ੍ਹਾਂ ਨੇ ਅੱਜ ਸਾਡੀ ਇਹ ਸਾਰ ਲੈ ਕੇ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਔਰ ਸਾਰੇ ਪੂਰੇ ਵਰਲਡ ਦੇ ਵਿੱਚ ਪਹੁੰਚਾਓਗੇ। ਪਰ ਲੋਕਾਂ ਲੀਡਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਚੈਲੰਜ ਕਰਨੇ ਆ ਕਿ ਜਿਹੜਾ ਵੋਟਾਂ ਮੰਗਣ ਆ ਗਿਆ ਨਾ ਪਿੰਡ ਪ੍ਰਭਾਤ ਸਿੰਘ ਵਾਲੇ, ਕੋਈ ਮਰਜ਼ੀ ਹੋਵੇ, ਗੋਲਡੀ ਹੋਵੇ, ਚਾਹੇ ਹੋਵੇ ਸ਼ੇਰ ਸਿੰਘ ਤੇ ਚਾਹੇ ਹੋਰ ਵੀ ਕੋਈ, ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਅਸੀਂ ਨਾ, ਸਾਡੇ ਚ ਇੰਨੀ ਕੁ ਰੱਬ ਨੇ ਕਰਾਮਾਤ ਭਰੀ ਏ ਔਰ ਅਸੀਂ ਸੱਚ ਤੇ ਚੱਲਣਾ ਬਾਬੇ ਨਾਨਕ ਦੀ ਫਿਲਾਸਫੀ ਤੇ, ਠੀਕ ਹੈ, ਔਰ ਅਸੀਂ ਸੱਚ ਕਰਕੇ ਵਿਖਾਣਾ, ਸਾਡੀ ਬਿਲਕੁਲ ਜਾਨ ਜਾਂਦੀ ਤੇ ਜਾਵੇ। ਇਹ ਲੋਕਾਂ ਨੂੰ ਜ਼ਰਾ ਨਹੀਂ ਅਕਲ ਹੈਗੀ ਵੀ ਸੱਚ ਕੀ, ਝੂਠ ਕੀ ਏ। ਆਹ ਵੇਖ ਲਓ ਗਰੀਬ, ਇੱਧਰ ਲਾਇਓ ਵੀਰ ਜੀ, ਉਹ ਮਕਾਨ ਗਰੀਬਾਂ ਦੇ, ਕੋਈ ਸੁਣਵਾਈ ਨਹੀਂ। ਇੱਧਰ ਆ ਵਿਚਾਰੇ ਆ ਭੈਣ ਬਿੰਦਰ ਜੀ ਹੈਗੇ ਨੇ, ਉਹ ਵੇਖ ਲਓ ਆ ਗੰਦਾ ਮੁਸ਼ਕ, ਇਹਨਾਂ ਦਾ ਕੋਈ ਸੁਣਵਾਈ ਨਹੀਂ ਹੋਈ। ਗੋਲਡੀ ਨੇ ਸਾਨੂੰ ਕਿਹਾ ਸੀ ਕਿ ਮੈਨੂੰ ਲਿਖ ਕੇ ਦੇ, ਇਹ ਜਿਹੜੇ ਨੇ ਤਰਪਾਲਾਂ ਵੀ ਮਿਲਣਗੀਆਂ, ਰਾਸ਼ਨ ਵੀ ਮਿਲੇਗਾ। ਮੈਂ WhatsApp ਤੇ ਉਹਨਾਂ ਦੇ ਪਾਇਆ, ਮੈਂ ਉਹਦੇ ਘਰੇ ਵੀ ਗਿਆ। ਯਾਰ, ਉਹਨੂੰ ਵੋਟਾਂ ਪਾ ਕੇ ਅਸੀਂ ਬਦਲਾਅ ਕੀਤਾ, ਇਸ ਕਰਕੇ ਬਦਲਾਅ ਕੀਤਾ ਹੈ ਕਿ ਸਾਡੀ ਸੁਣਵਾਈ ਨਾ ਹੋਵੇ। ਜੀ। ਅਸੀਂ ਖੁਦ ਵੋਟਾਂ ਪਾਈਆਂ ਨੇ ਸੁਖਬੀਰ ਨੂੰ, ਪਾਂਦੇ ਪਾਂਦੇ ਅਸੀਂ ਜਿਤਾਂਦੇ ਰਹੇ ਹਾਂ, ਪਰ ਉਹਦਾ ਮੁੱਖ ਕਾਰਨ ਕੀ ਸੀ? ਜ਼ੀਰੋ ਹੋਣ ਦਾ ਕਾਰਨ ਉਹਨੇ ਵੱਡਿਆਂ ਮੋਹਤਬਾਰਾਂ ਨੂੰ, ਮਗਰਮੱਛਾਂ ਨੂੰ ਚੈੱਕ ਵੱਡੇ ਵੱਡੇ ਵੰਡੇ ਨੇ, ਗਰੀਬਾਂ ਦੀ ਸੁਣਵਾਈ ਨਹੀਂ ਕੀਤੀ। ਦੁਨੀਆ ਦੁਖੀ ਹੋ ਗਈ ਏ ਕਿ ਇਹ ਗਰੀਬ ਦੀ ਸੁਣਵਾਈ ਨਹੀਂ ਕਰਦਾ। ਆ ਹੁਣ ਉਸ ਦਿਨ ਆਏ ਨੇ ਪਿੰਡ ਪ੍ਰਭਾਤ ਸਿੰਘ ਵਾਲਾ ਨਹਿਰ ਤੇ ਪੁਲ ਤੇ, ਮੈਂ ਮਿਲਣਾ ਚਾਹੁੰਦਾ ਸੀ, ਠੀਕ ਹੈ, ਪਰ ਮੈਨੂੰ ਮਿਲਣ ਨਹੀਂ ਦਿੱਤਾ ਗਿਆ।
ਸੁਖਬੀਰ ਬਾਦਲ ਨੂੰ?
ਸੁਖਬੀਰ ਬਾਦਲ ਨੂੰ। ਕੀ ਗੱਲ ਯਾਰ, ਅੱਜ ਜੇ ਉਹ ਹਾਰਿਆ ਹੋਇਆ, ਅਸੀਂ ਉਹਨੂੰ ਦੁੱਖ ਦੱਸਣਾ ਚਾਹੁੰਦੇ ਸੀ, ਉਹਨੇ ਸਾਡੀ ਨਹੀਂ ਸੁਣਵਾਈ ਕੀਤੀ। ਦੁਨੀਆ ਅੱਕ ਕੇ ਪੂਰੇ ਪੰਜਾਬ ਦੇ ਵਿੱਚ ਬਦਲਾਅ ਕੀਤਾ ਹੈ। ਤੇ ਅੱਜ ਇਹਨਾਂ ਗੋਲਡੀ ਹੋਰਾਂ ਨੂੰ ਲਿਆਂਦਾ, ਭਗਵੰਤ ਸਿੰਘ ਮਾਨ ਨੂੰ ਲਿਆਂਦਾ ਹੈ ਕਿ ਚਲੋ ਗੱਲਾਂ ਸੁਣਾਉਂਦਾ ਸੀ ਵੀ ਕੋਈ ਬਦਲਾਅ ਕਰੇਗਾ। ਅੱਜ ਭਗਵੰਤ ਮਾਨ ਉੱਤੇ ਬੈਠਾ ਹੈ, ਜਿਹਦੇ ਨਾਲ ਰੈਲੀਆਂ ਕੀਤੀਆਂ ਅਸੀਂ ਵੀ ਸਾਡਾ ਕੋਈ ਚੰਗਾ ਭਵਿੱਖ ਬਣੇਗਾ, ਤੇ ਅੱਜ ਉੱਤੇ ਬੈਠਾ ਸਾਡੀ ਸਾਰ ਨਹੀਂ ਲੈ ਰਿਹਾ। ਮੈਂ ਭਗਵੰਤ ਮਾਨ ਨੂੰ ਵੀ ਚਿੱਠੀ ਪਾਤੀ ਹੈ, ਠੀਕ ਹੈ, ਔਰ ਤੁਹਾਨੂੰ ਮੈਂ ਦਿਖਾ ਵੀ ਸਕਦਾ ਬਿਲਕੁਲ ਵੀਡੀਓ ਦੇ ਵਿੱਚ, ਸਾਰਿਆਂ ਨੂੰ ਚਿੱਠੀ ਪਾਤੀ। ਜੇ ਇਹ ਤੋਂ ਬਾਅਦ ਸੁਣਵਾਈ ਨਾ ਹੋਈ, ਅਸੀਂ ਉਹ ਹਸ਼ਰ ਕਰਾਂਗੇ ਔਰ ਪੂਰੇ ਅਬੋਹਰ ਤੋਂ ਲੈ ਕੇ ਔਰ ਉਹ ਫਾਜ਼ਿਲਕਾ, ਤਰਨਤਾਰਨ, ਜਿੱਤ ਪੂਰੇ ਪੰਜਾਬ ਦੇ ਵਿੱਚ ਇਹਦਾ ਹਸ਼ਰ ਮਾੜਾ ਕਰਾਂਗਾ। ਔਰ ਮੇਰੇ 'ਚ ਰੱਬ ਨੇ ਬਹੁਤ ਕਰਾਮਾਤ ਭਰੀ ਹੈ, ਕਿਉਂਕਿ ਮੈਂ ਸੱਚ ਤੇ ਚੱਲਣਾ। ਸੱਚ ਸਭਨਾ ਕਾ ਖਸਮ ਹੈ, ਜਿਸ ਦੇਵੇ ਸੋ ਪਾਵੇ, ਸਾਡੇ ਬਾਬੇ ਨਾਨਕ ਦੀ ਬਾਣੀ ਕਹਿੰਦੀ ਹੈ। ਪਰ ਇਹ ਲੋਕ ਝੂਠ ਮਾਰ ਮਾਰ ਕੇ ਹੁਣ ਟੋਏ ਬਣਾਏ ਨੇ। ਇੱਥੇ ਬਲਜੀਤ ਕੌਰ ਆਈ ਸੀ, ਜਿਹੜੀ ਆਪਣੇ ਸੰਗਰੂਰ ਦੀ, ਹਨਾ, ਉਹਨੂੰ ਮੈਂ ਕਿਹਾ ਕਿ ਦੂਜਾ ਮੈਮ ਜੀ, ਤੁਸੀਂ ਸਾਡੇ ਬਿਲਕੁਲ ਚੱਲ ਕੇ ਹਾਲਾਤ ਵੇਖੋ। ਉਹਨਾਂ ਨੇ ਗੌਰ ਨਹੀਂ ਕੀਤੀ, ਜਿਹੜੇ ਅੱਗੋਂ ਚਮਚੇ ਨੇ, ਉਹ ਨਹੀਂ, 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 ਨਹੀਂ ਕਰ ਦਿੱਤਾ। ਮੈਂ ਉਹਨੂੰ ਗੋਲਡੀ ਸਾਹਿਬ ਨੂੰ ਕਿਹਾ, ਗੋਲਡੀ ਸਾਹਿਬ, ਇੱਥੇ ਵੀ ਰੋਕਿਆ ਉਹਨੂੰ ਗੱਡੀ ਤੇ, ਆ ਭੈਣ ਨੇ ਵੀ ਗੱਲ ਕੀਤੀ, ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਮੇਰੇ ਘਰੇ ਮੇਰੇ ਬੱਚਿਆਂ ਨੂੰ ਕੀ ਗੱਲ, ਪੈਸਾ ਨਹੀਂ ਚਾਹੀਦਾ, ਪੜ੍ਹਾਈ ਨਹੀਂ ਚਾਹੀਦੀ? ਅੱਜ ਅਸੀਂ ਗਰੀਬ ਕਿਉਂ ਹੋ ਗਏ ਹਾਂ? ਠੀਕ ਹੈ, ਮੈਂ ਬਾਬੇ ਨਾਨਕ ਤੇ ਵਿਸ਼ਵਾਸ ਕਰਦਾ ਵੀ ਮੇਰੀ ਇੱਕ ਦਿਨ ਸੁਣੇਗਾ, ਪਰ ਅੱਜ ਮੈਨੂੰ ਲੱਗਦਾ ਹੈ ਕਿ ਮੇਰਾ ਬਾਬਾ ਨਾਨਕ ਤੁਹਾਡੇ ਰਾਹੀਂ ਆ ਕੇ ਮੇਰੀ ਖਬਰ ਲੈ ਰਿਹਾ।
ਮੈਂ ਉਹਦੇ ਤੇ ਵਿਸ਼ਵਾਸ ਰੱਖਣਾ, ਮੈਂ ਗੁਰੂ ਨੂੰ ਮੰਨਦਾ। ਅਸੀਂ ਇੱਕ ਰੱਬ ਦੀ ਵਡਿਆਈ ਕਰਦੇ ਹਾਂ, ਮਹਿਮਾ ਕਰਦੇ ਹਾਂ। ਮੈਨੂੰ ਅੱਜ ਲੱਗਿਆ ਕਿ ਤੁਹਾਡੇ ਰਾਹੀਂ ਬਾਬਾ ਨਾਨਕ ਮੇਰੀ ਆ ਕੇ ਖਬਰ ਲੈ ਰਿਹਾ, ਜਿੰਨਾ ਮੈਂ ਵਿਸ਼ਵਾਸ ਰੱਖਿਆ ਹੈ। ਪਰ ਹੁਣ ਮਜਬੂਰ ਹੋ ਕੇ ਅਸੀਂ ਬਾਬੇ ਨਾਨਕ ਅੱਗੇ ਵੀ ਅਰਦਾਸ ਕਰਨਾ ਕਿ ਜਿਹੜੇ ਇਹ ਕਰਿੰਦੇ ਨੇ ਨਾ, ਸੱਜਣ ਠੱਗ ਵਰਗੇ, ਵਲੀ ਕੰਧਾਰੀ ਵਰਗੇ, ਹੋਰ ਜਿੰਨੇ ਠੱਗ ਨੇ ਜਿਨ੍ਹਾਂ ਤੂੰ ਰਾਹ ਪਾਇਆ ਈ, ਤੇ ਆ ਜਾ, ਤੇ ਜਿਵੇਂ ਮਰਜ਼ੀ ਆ ਕੇ ਜਾਂ ਤੇ ਇਹਨਾਂ ਨੂੰ ਸੁਧਾਰ ਲੈ। ਸਾਡਾ ਪੂਰਾ ਪੰਜਾਬ ਸਤਿਆਨਾਸ਼ ਹੋ ਰਿਹਾ ਹੈ। ਸਾਨੂੰ ਗੁਰੂ ਹਰਗੋਬਿੰਦ ਸਿੰਘ ਜੀ ਨੇ ਮੀਰੀ ਪੀਰੀ ਦੀ ਤਲਵਾਰ ਐਵੇਂ ਨਹੀਂ ਪਹਿਨੀ ਸੀ। ਬਾਬੇ ਨਾਨਕ ਨੇ ਬਚਨਾਂ ਰਾਹੀਂ ਦੁਨੀਆ ਨੂੰ ਤਾਰਿਆ। ਗੁਰੂ ਗੋਬਿੰਦ ਸਿੰਘ ਨੇ ਜੰਗ ਲੜੀ ਕਿਉਂਕਿ ਅਤਿਆਚਾਰ ਹੁੰਦਾ ਸੀ, ਸਾਡੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਸੀ। ਅੱਜ ਬਈ ਅਸੀਂ ਉਹਦੇ ਵਾਰਸ ਹਾਂ, ਅੱਜ ਅਸੀਂ ਉਹਨੂੰ ਮੰਨਦੇ ਹਾਂ ਗੁਰੂ ਗੋਬਿੰਦ ਸਿੰਘ ਨੂੰ, ਠੀਕ ਹੈ। ਅੱਜ ਸਾਨੂੰ ਵੀ ਕਿਤੇ ਤਲਵਾਰਾਂ ਚੱਕ ਕੇ ਨਾ।
ਤੁਸੀਂ ਬਦਲਾਵ ਦੇ ਨਾਮ ਤੇ ਸਰਕਾਰ ਲੈ ਕੇ ਅਜੇ ਵੀ ਤੁਹਾਡੀ ਜਿਹੜੀ ਪੱਗ ਹੈਗੀ ਆ ਭਗਤ ਸਿੰਘ ਵਾਲੀ ਸਜਾਈ ਹੈ।
ਹਾਂਜੀ, ਹਾਂਜੀ।
ਭਗਤ ਸਿੰਘ ਦੇ ਨਾਂ ਤੇ ਵੋਟਾਂ ਲੈ ਕੇ ਕੀ ਬਦਲਾਵ ਆਇਆ ਹੈ?
ਵੀਰ ਜੀ, ਬਾਣੀ 'ਚ ਲਿਖਿਆ, "ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਕੇ ਕੋਈ।" ਜਿਹੜਾ ਦੁਨੀਆ ਨੂੰ ਠੱਗਦਾ ਹੈ ਵੋਟਾਂ ਲੈ ਕੇ ਸੱਚ ਦੇ ਨਾਂ ਤੇ, ਭਗਤ ਸਿੰਘ ਵੀ ਇੱਕ ਰੱਬ ਦੇ ਦੇਵਤਾ ਜੀ ਹੋਏ ਨੇ ਜਿਨ੍ਹਾਂ ਨੇ ਸਾਨੂੰ ਬਚਾਇਆ ਹੈ, ਠੀਕ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਦੀ ਪੂਰੀ ਕੁਰਬਾਨੀ, ਜਿਹੜੇ ਅਸੀਂ ਰਾਜ ਕਰ ਰਹੇ ਹਾਂ, ਅਸੀਂ ਇਹ ਚਾਹੁੰਦੇ ਹਾਂ ਕਿ ਸੱਚ ਹੀ ਆਉਣਾ ਆ, ਸੱਚ ਦੇ ਬੇੜੇ ਪਾਰ ਨੇ, ਇਹ ਕਰਿੰਦਿਆਂ ਨੇ ਕੋਈ ਨਹੀਂ ਟਿਕਣਾ। ਅਸੀਂ ਇਹ ਕਹਿੰਦੇ ਹਾਂ, ਸਮਝ ਜਾਓ, ਸਮਝ ਜਾਓ। ਰਾਜਨੀਤੀ 'ਚ ਕੋਈ ਵੀ ਕਰਨੀ ਹੈ, ਪਰ ਸੱਚ ਦੀ ਰਾਜਨੀਤੀ ਕਰੋ। ਕੀ ਗੱਲ, ਰਾਜਨੀਤੀ 'ਚ ਰੱਬ ਨਹੀਂ ਹੈਗਾ? ਰੱਬ ਹੈ, ਰੱਬ ਕਣੇ ਕਣੇ ਵਿੱਚ, ਪਰ ਸਾਡੀ ਨੀਤ ਜਦੋਂ ਫਿੱਟ ਜਾਂਦੀ ਹੈ ਨਾ ਕਿ ਅਸੀਂ ਉਹਨੂੰ ਥੱਲੇ ਦੱਬਣਾ, ਉਹਨੂੰ ਥੱਲੇ ਦੱਬਣਾ। ਇਹੀ ਆ ਪਿੰਡ ਦੇ ਵਿੱਚ ਮੈਂ ਪੰਚਾਇਤ ਕਹਿ ਕੇ ਇੱਕ ਇਕੱਠ ਕੀਤਾ ਸੀ ਕਿ ਪਿੰਡ ਪ੍ਰਭਾਤ ਸਿੰਘ ਵਾਲੇ ਅਸੀਂ ਇੱਕ ਸਹਿਮਤੀ ਨਾਲ ਸਰਪੰਚ ਚੁਣਨਾ ਹੈ, ਅਸੀਂ ਕੰਮ ਕਰਾਂਗੇ, ਵਿਕਾਸ ਕਰਾਂਗੇ। ਵੇਖੋ, ਅੱਜ ਸੱਚ ਨੂੰ ਹੀ ਦੱਬਿਆ ਗਿਆ ਔਰ ਸੱਚ ਜਿਹੜਾ ਆ ਉਹਦੇ ਤੇ ਮਿੱਟੀ ਪਾ ਕੇ ਵੀ ਇਹ ਸੱਚ ਨਾ ਆਵੇ। ਅੱਜ ਕੋਈ ਕੰਮ ਨਹੀਂ ਹੋ ਰਿਹਾ, ਕੋਈ ਵਿਕਾਸ ਨਹੀਂ ਹੋ ਰਿਹਾ, ਪਰ ਸਾਡੀ ਸ਼ਰਧਾ ਹੈ ਬਾਬੇ ਨਾਨਕ ਵਾਲੀ, ਅਸੀਂ ਉਹਦੀ ਓਟ ਆਸਰਾ ਲੈ ਕੇ ਕੰਮ ਕਰਨੇ ਨੇ। ਕੋਈ ਗੱਲ ਨਹੀਂ, ਅਸੀਂ ਭੁੱਖੇ ਨਹੀਂ ਮਰਦੇ ਹਾਂ। ਬਹੁਤ ਦੁਨੀਆ ਰੱਬ ਦੇ ਪਿਆਰੇ ਬਹੁਤ ਪਏ ਨੇ ਦਾਨੀ, ਪਰ ਸਾਨੂੰ ਰੱਬ ਦੇ ਉਹਦੇ ਉੱਤੇ ਮਾਣ ਹੈ। ਪਰ ਮੈਂ ਇਹ ਚਾਹੁੰਦਾ, ਫਿਰ ਵੀ ਪੂਰੇ ਪੰਜਾਬ ਵਰਲਡ ਦੇ ਵਿੱਚ ਸੰਦੇਸ਼ਾ ਲਾਣਾ ਚਾਹੁੰਦਾ ਕਿ ਅੱਜ ਵੀਰੋ ਗਰੀਬਾਂ ਦੀ ਬਾਂਹ ਫੜੋ, ਬਾਂਹ ਫੜ ਕੇ ਦੁਖਿਆਰੇ ਦਾ ਪਤਾ ਲਓ। ਲੀਡਰ ਬਣਦਾ ਜਿਹੜਾ ਉਹ ਦੁਖੀ ਨੂੰ ਪੁੱਛਦਾ ਨਹੀਂ, ਆਗੂ ਕਾਰਾਂ ਤੇ ਛੱਡ ਦਿਓ। ਇਹ ਲੋਕ ਚਮਚਾਗਿਰੀ ਨਹੀਂ ਨਿਭਾ ਸਕਦੇ, ਤੁਹਾਡੀਆਂ ਪਿੱਠਾਂ ਲਵਾਉਣਗੇ। ਜਿਵੇਂ ਬਾਦਲ ਸਾਹਿਬ ਨੂੰ ਚਮਚਿਆਂ ਨੇ ਥੱਲੇ ਲਾਇਆ ਹੈ, ਚਮਚਿਆਂ ਨੇ। ਨਾ ਕਿ ਬਾਦਲ ਮਾੜਾ ਨਹੀਂ ਸੀ, ਪ੍ਰਕਾਸ਼ ਸਿੰਘ ਬਾਦਲ ਦੇਵਤਾ ਸੀ, ਪਰ ਹੌਲੀ ਹੌਲੀ ਚਲੋ ਜਿਵੇਂ ਸਿਸਟਮ ਦੇ ਨਾਲ ਜੋ ਵੀ ਮੱਤ ਤੇ ਪਰਦਾ ਪਿਆ, ਜੋ ਵੀ ਹੋਇਆ ਅੱਜ ਆਪਣੇ ਸਾਹਮਣੇ ਹੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਨੂੰ ਅਸੀਂ ਪ੍ਰਫੁੱਲਤ ਕਰਨਾ ਹੈ। ਅਸੀਂ ਬੜੇ ਲੰਬੇ ਸਮੇਂ ਤੱਕ ਇਸ ਸੱਚਾਈ ਨੂੰ, ਖਾਲਸਾ ਰਾਜ, ਹਿੰਦੂ ਵਿੱਚ ਖਾਲਸਾ ਰਾਜ ਨਹੀਂ ਹੈਗਾ, ਹਿੰਦੂ ਵੀ ਖਾਲਸਾ ਰਾਜ, ਕਿਉਂਕਿ ਖਾਲਸੇ ਤੋਂ ਭਾਵ ਦੁਖੀ ਦੀ ਗੱਲ ਸੁਣਨੀ, ਦੁਖਿਆਰੇ ਦੀ ਸੁਣਵਾਈ ਕਰਨੀ, ਅਸੀਂ ਭੈਣਾਂ ਭਰਾ ਰਲ ਕੇ ਚੱਲਣਾ ਹੈ।
ਸੁਣਵਾਈ ਹੋਵੇ।
ਹਿੰਦੂ 'ਚ ਵੀ ਖੂਨ ਉਹੀ ਹੈ, ਸਿੱਖ 'ਚ ਵੀ ਖੂਨ ਉਹੀ ਹੈ, ਮੁਸਲਮਾਨ 'ਚ ਵੀ ਖੂਨ ਉਹੀ ਹੈ, ਈਸਾਈ 'ਚ ਵੀ ਖੂਨ ਉਹੀ ਹੈ, ਪਰ ਸਾਡੀਆਂ ਦੁਕਾਨਾਂ ਪੈ ਗਈਆਂ ਨੇ। ਵੇਖੋ ਯਾਰੋ, ਅੱਜ ਕੋਈ ਬਾਂਹ ਨਹੀਂ ਫੜ ਰਿਹਾ। ਮੈਂ ਇੱਕ ਲੀਡਰ ਬੰਦਾ ਹਾਂ, ਰੱਬ ਦਾ ਵੀ ਲੀਡਰ ਹਾਂ ਔਰ ਇੱਥੋਂ ਦਾ ਵੀ ਲੀਡਰ ਹਾਂ, ਪਰ ਮੈਂ ਅੱਜ ਜ਼ੀਰੋ ਕਿਉਂ ਹਾਂ? ਕਿਉਂਕਿ ਲੋਕ ਸੱਚ ਨੂੰ ਦੱਬਦੇ ਨੇ। ਪਰ ਅੱਜ ਮੈਨੂੰ ਵਿਸ਼ਵਾਸ ਹੋ ਗਿਆ ਔਰ ਇਹ ਖਬਰ ਪਹੁੰਚੇਗੀ ਔਰ ਜਿਹੜੇ ਨੀਅਤ ਵਾਲੇ ਰੱਬ ਦੇ ਪਿਆਰੇ ਮੇਰੇ ਨਾਲ ਜੁੜ ਕੇ ਮੇਰਾ ਸਾਥ ਦੇਣਗੇ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਹਨੇਰੀ ਲਿਆ ਦਿਆਂਗੇ ਸੱਚ ਦੀ।
ਵੀਰ ਜੀ, 2027 ਚ ਇਲੈਕਸ਼ਨ ਆ ਰਹੇ ਆ, ਪਹਿਲੇ ਬਦਲਾਅ ਦੇ ਨਾਮ ਤੇ ਸਰਕਾਰ ਇਸ 2027 ਵਿੱਚ ਕਿਹਦਾ ਸਾਥ ਦੇ ਰਹੇ?
ਵੀਰ ਜੀ, ਅਸੀਂ ਜਿਹੜਾ ਅੱਗੇ ਬਦਲਾਅ ਆਮ ਆਦਮੀ ਸੀ, ਭਗਵੰਤ ਮਾਨ ਚਲੋ ਚੰਗਾ ਆ, ਪਰ ਉਹਨੂੰ ਹੁਣ ਸਾਨੂੰ ਨਹੀਂ ਪਤਾ, ਖਬਰਾਂ ਸੁਣ ਰਹੇ ਹਾਂ ਕਿ ਕਰਿੰਦਿਆਂ ਨੇ ਉਹਦੀ ਪਿੱਠ ਲਾ ਰਹੇ ਨੇ ਕਰਿੰਦੇ। ਉਹਨੇ ਇਹ ਕਿਹਾ ਸੀ ਕਿ ਹੁਣ ਕੱਲਾ ਨਹੀਂ ਕੁਝ ਕਰ ਸਕਦਾ। ਉਹਦੇ ਪਿੱਛੇ ਵੀ ਅੱਜ ਜੇ ਐਮਐਲਏ ਬਣੇ ਨੇ 92, ਤੇ ਅੱਜ ਕੀ ਗੱਲ ਏ, ਮੈਨੂੰ ਕੀ ਲੋੜ ਸੀ ਬੋਲਣ ਦੀ? ਅੱਜ ਮੇਰੀ 1.5 ਕਿੱਲਾ ਪੈਲੀ, 3 ਕਨਾਲੀ ਜ਼ਮੀਨ ਵਿਕ ਗਈ ਐਸ ਤੁਹਾਡੇ ਪਿੱਛੇ। ਅੱਜ ਮੈਂ ਰਾਜਾ ਹਾਂ, ਪਰ ਮੇਰੀ ਇਹ ਜ਼ਮੀਨ ਉਪਜਾਊ ਹੁੰਦੀ। ਮੈਨੂੰ ਓਨੀ ਕੁ ਲੋੜ ਹੈ ਜਿੰਨੇ ਕੁ ਮੇਰੇ ਦੋ ਬੱਚੇ ਨੇ, ਜਿੰਨੀ ਕੁ ਸਾਨੂੰ ਲੋੜ ਹੈ ਅੱਜ ਦੇ। ਮੈਂ ਕੋਠੀਆਂ ਨਹੀਂ ਪਾਉਣਾ ਚਾਹੁੰਦਾ, ਮੈਨੂੰ ਜ਼ਿਆਦਾ ਰਿਜ਼ਕ ਦੀ ਲੋੜ ਨਹੀਂ, ਪਰ ਅਸੀਂ ਗੁਰੂ ਨਾਨਕ ਦੇ ਮਰਿਆਦਾ ਦੇ ਨਾਲ ਜਿੰਨਾ ਕੁ ਜ਼ਿੰਦਗੀ ਵਿੱਚ ਖਾਣਾ ਚਾਹੀਦਾ ਹੈ, ਓਨਾ ਅਸੀਂ ਮੰਗਦੇ ਹਾਂ, ਓਨਾ ਚਾਹੀਦਾ ਹੈ, ਪਰ ਦੁਨੀਆ ਦੀ ਇੱਕ ਸੇਵਾ ਕਰਨਾ ਚਾਹੁੰਦੇ ਹਾਂ। ਅੱਜ ਕਈਆਂ ਬੱਚਿਆਂ ਦੇ ਕੋਲ ਵਰਦੀਆਂ ਨਹੀਂ, ਕਈਆਂ ਘਰਾਂ ਦੇ ਕੋਲ ਫਲੱਸ਼ ਬਾਥਰੂਮ ਨਹੀਂ ਹੈਗੇ ਵਿਚਾਰੇ। ਮੈਨੂੰ ਪਤਾ, ਮੈਂ ਕੀ ਤੁਹਾਨੂੰ ਦੱਸਾਂ, ਕਿਤੇ ਮਹਾਰਾਜ ਸਮਾਂ ਦਿੱਤਾ, ਅਸੀਂ ਸੱਥ ਵਿੱਚ ਬਹਿ ਕੇ ਪੂਰਾ 1 ਘੰਟੇ ਦੀ ਵੀਡੀਓ ਬਣਾਵਾਂਗੇ ਔਰ ਇਹ ਵੀਡੀਓ ਜਿਹੜਾ ਵੇਖੇਗਾ, ਆਹ ਵੀ ਵੀਡੀਓ, ਉਹਦੇ ਰੋਂਗਟੇ ਖੜੇ ਹੋਣਗੇ ਕਿ ਸੱਚ ਕੀ ਹੈ। ਲੋਕ ਸੱਚ ਨੂੰ ਦਬਣਾ ਚਾਹੁੰਦੇ ਨੇ, ਜਿਹੜਾ ਕੋਈ ਕੰਮ ਕਰ ਲੈਂਦਾ ਉਹਦਾ ਪੈਸਾ ਖਾ ਜਾਂਦੇ ਨੇ। ਇਸ ਕਰਕੇ ਅਸੀਂ ਬਾਈ ਹੁਣ ਜ਼ਰੂਰ ਉਦਮ ਕਰਨਾ ਹੈ, ਰੱਬ ਦਾ ਓਟ ਆਸਰਾ ਲੈ ਕੇ ਸੱਚ ਨੂੰ ਸਾਹਮਣੇ ਲਿਆਉਣਾ ਹੈ।